ਈ ਨਾ ਇੰਦਾ ਮੇਰਾ ਨਾਮ ਜਸਪਾਲ ਸਿੰਘ ਜੀ ਇਹ ਕਿਹੜਾ ਪਟਾ ਹਰਦਵਾਲ ਦਾ ਹੁਣ ਕਿੱਥੇ ਰਹ ਰਹੇ ਫਰੇਗੜ ਚੋੜੇ ਆਲ ਫਰੇਗੜ ਜਸਪਾਲ ਸਿੰਘ ਜੀ ਇਹ ਕਿਸ ਤਰ੍ਹਾਂ ਹੈ ਏਜੰਟ ਨਾਲ ਗੱਲ ਹੋਏ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂ ਐਸ ਏ ਮੈਂ ਜੀ ਯੂ ਐਸ ਏ ਜੇ ਤੋ ਇੱਥੋਂ ਗਿਆ ਸੀ ਜੀ ਏਜੰਟ ਨਾਲ ਗੱਲ ਹੋਈ ਗੀ ਮੇਰੀ ਇੱਕ ਨੰਬਰ ਤੇ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਤੇ ਹੁਣ ਇਹ ਪੈਸਿਆਂ ਦੀ ਗੱਲ ਮੇਰੇ 3 ਲੱਖ ਚ ਗੱਲ ਹੋਈ ਸੀ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਆਪਣਾ ਪੰਜਾਬ ਚ ਫਰੇ ਘੁੰਮ ਕਿੱਥੇ ਗਏ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਗਾਈ ਨਾ ਤੇ ਇੱਕ ਨੰਬਰ ਦੀ ਵਿਜਲਵਾਜ ਜਿਹੜਾ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੈਨੂੰ ਫਰਾਡ ਕੀਤਾ ਅੱਛਾ ਤੇ ਉਹਨੇ ਆਪਣਾ ਪਿਆਰ ਬਦਲ ਲੈ ਬਿਟੇ ਚੌਕੀ ਨਾ ਹਾਂਜੀ ਫਿਰ ਉਹ ਮੈਂ ਆਪਣਾ ਮੈਂ ਬ੍ਰਾਜ਼ਿਲ ਤਾਂ ਕਹਿੰਦਾ ਵੀ ਤੈਨੂੰ ਉੱਥੇ ਨਾ ਬਾਈਏਰੀ ਗਿਆ ਹੈ ਬ੍ਰਾਜ਼ਿਲ ਤਾਂ ਕਾ ਅੱਗੇ ਵੀ ਬਾਈਬੇਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਕਰ ਲਿਆ ਮੈਂ। ਇਹ ਕਦੋਂ ਗਈ ਸੀ ਤੁਸੀਂ? ਮੈਂ 24 ਸਤੰਬਰ ਜਾਇ ਹੈ। ਫਿਰ ਮੈਂ 2024। ਇਹ 6 ਮਹੀਨੇ ਬਾਅਦ ਚਲੀ ਗਈ। 6 ਮਹੀਨੇ ਮੇਰੇ ਅਸਤੇ। ਇਹ ਵਾਸੇ ਕਦੋਂ ਪਹੁੰਚੀ? ਮੈਂ 24 1 ਜਨਵਰੀ ਦੇ 25 ਦੇ। ਉੱਥੇ ਬਾਰਡਰ ਕ੍ਰਾਸ ਕੀਤਾ? ਹਾਂਜੀ ਬਾਰਡਰ ਕ੍ਰਾਸ ਕੀਤਾ। ਤੇ ਉੱਥੇ ਗਿਆ ਕਿੰਨੇ ਦਿਨ ਹੋਏ? 11 ਦਿਨ ਬਾਅਦ ਉਹਨੇ ਵਾਪਸ ਭੇਜਿਆ। 11 ਦਿਨ ਹੋਏ। ਇਹ ਤਾਂ ਰੈਸਟ ਕਰ ਲਿਆ ਹਾਂਜੀ ਰੈਸਟ ਕਰ ਲਿਆ ਹਾਂਜੀ ਬਾਰਡਰ ਪਟੋਲੀ ਹਾਂ ਬਾਰਡਰ ਪਟੋਲੀ ਕਿੰਨੇ ਦਾ ਰੱਖਿਆ ਤੁਹਾਨੂੰ 91 ਦੇ ਰੱਖਿਆ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇੰਡੀਆ ਭੇਜੇ ਲੱਗੇ ਸਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲੈਟ ਚ ਬਾਹਰ ਸਰਚ ਉਹ ਤੋਂ ਪਤਾ ਲੱਗਾ ਕਿ ਇੰਡੀਆ ਦੱਸਿਆ ਉਹਨਾਂ ਤੁਹਾਨੂੰ ਨਹੀਂ ਦੱਸਿਆ ਨਹੀਂ ਕੋਈ ਤੁਹਾਨੂੰ ਕਦੋਂ ਪਤਾ ਲੱਗਾ ਕਿ ਇੰਡੀਆ ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਇਹਨੂੰ ਪਲੇਨ ਚ ਭਾਲਤਾ ਤੇ ਥੋੜਾ ਚੱਲਣ ਤੋਂ ਬਾਅਦ ਅਗਲੇ ਪਾਸੇ ਰੇ ਹੋਈ ਇਹ ਸੋਚਿਆ ਵੀ ਦੂਜੀ ਚੌਕੀ 'ਚ ਜਾਂ ਮਨ ਲਓ ਕਿ ਕੈਂਪ 'ਚ ਲੈ ਕੇ ਚੱਲੇ ਤੇ ਨਾਲ ਚੌਣਾ ਜਿਹੜਾ ਕੋਲਸ ਅਫਸਰ ਹੀ ਉਹਨਾਂ ਨੇ ਉਹਨਾਂ ਨੇ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ। ਹਨਾ ਪ੍ਰੋਪਰ ਹੱਥ ਘੜੀਆਂ ਲੱਗੀਆਂ ਐ ਪੈਰਾਂ ਨੂੰ ਬੀੜੀਆਂ। ਪੈਰਾਂ ਨੂੰ ਬੀੜੀਆਂ। ਹਾਂਜੀ। ਅੱਛਾ ਤੇ ਉਹ ਇੱਥੇ ਆ ਕੇ ਪਤਾ ਲੱਗਾ ਕਿ ਹੱਥ ਘੜੀਆਂ ਤੇ ਬੀੜੀਆਂ ਤੁਹਾਨੂੰ ਇਹ ਇੰਡੀਆ ਜਾਣ ਕੇ ਕੋਈ ਹਾਂਜੀ ਇੰਡੀਆ ਜਾ ਰਹੇ ਫੁੱਲੀ। ਹਾਂਜੀ ਰਾਜੇ ਸਾਹੀ ਰੋੜ ਤੇ ਜਿਹੜਾ ਰਾਜੇ ਸਾਹੀ ਉੱtre ਉੱਥੇ ਪਤਾ ਲੱਗਾ ਵੀ ਇਹ ਸਾਰਾ ਹੈ। ਮੈਨੂੰ ਪਿਛੋਂ ਥੋੜਾ ਬਹੁਤ ਪਤਾ ਲੱਗ ਗਿਆ ਹੈ ਕਿ ਹਿੰਦਿਆ ਜਾ ਰਹੇ ਹਨ ਬਟ ਇਹ ਨਹੀਂ ਪਤਾ ਕਿ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ ਤੇ ਇੱਥੇ ਆ ਕੇ ਪਤਾ ਲੱਗਾ ਇੱਥੇ ਦੇ ਰੀਆਂ ਇੱਥੇ ਖੋਲੀਆਂ ਹਾਂਜੀ ਇੱਥੇ ਆਜ ਬੋਲੀਆਂ ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਿਦਾ ਮੇਰਾ ਪੁੱਤ ਅੱਜ ਕਿਸੇ ਆਪਣੇ ਘਰ ਆ ਗਿਆ ਕੋਈ ਨਹੀਂ ਜਾਣਦਾ ਏਜੰਟ ਨੇ ਇਹਦਾ ਝੋਟਾ ਕੀਤਾ ਚਲੋ ਕੋਈ ਗੱਲ ਨਹੀਂ ਜੋ ਵੀ ਮਾ ਕੋਈ ਇਹਦੇ ਕਰਮਾਂ 'ਚ ਇਦਾਂ ਹੀ ਹੋ ਰਿਹਾ ਲਿਖਿਆ ਹੋਊਗਾ ਹਾਂ ਲਿਆਂ ਤੋਂ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਤੇ ਕੋਈ ਜਲਦੀ ਸਾਡੇ ਬੱਚੇ ਆ ਬੱਚਿਆਂ ਤੇ ਆ ਗਿਆ ਅੰਦਰ ਬਹੁਤ